ਨੰਗਲ ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਕੁਝ ਹੀ ਘੰਟਿਆਂ ਵਿੱਚ ਗੈਸ ਸਿਲੰਡਰ ਚੋਰੀ ਕਰਨ ਵਾਲੇ ਚੋਰਾਂ ਨੂੰ ਧਰ ਦਬੋਚਿਆ। ਮਿਲੀ ਜਾਣਕਾਰੀ ਮੁਤਾਬਿਕ ਚੋਰਾਂ ਵੱਲੋਂ ਮੇਘਪੁਰ ਸਥਿਤ ਗੈਸ ਏਜੰਸੀ ਵਿੱਚੋਂ ਗੈਸ ਏਜੰਸੀ ਦੀ ਦੀਵਾਰ ਟੱਪ ਕੇ ਚੋਰੀ ਕੀਤੇ ਗਏ ਪੰਜ ਸਿਲੰਡਰ ਸਮੇਤ ਚੋਰਾਂ ਨੂੰ ਪਕੜਨ ਵਿੱਚ ਸਫਲਤਾ ਹਾਸਿਲ ਕੀਤੀ ਹੈ। ਥਾਣਾ ਮੁਖੀ ਹਰਪਦੀਪ ਸਿੰਘ ਨੇ ਦੱਸਿਆ ਕਿ ਜਿਵੇਂ ਹੀ ਉਹਨਾਂ ਨੂੰ ਇਸ ਪ੍ਰਤੀ ਸੂਚਨਾ ਮਿਲੀ ਪੁਲਿਸ ਨੇ ਫੌਰਨ ਹਰਕਤ ਵਿੱਚ ਆਉਂਦੇ ਹੋਏ ਮਿਲੇ ਤੱਥਾਂ ਦੀ ਜਾਂਚ ਕਰਦੇ ਹੋਏ ਇਨ੍ਹਾਂ ਚੋਰਾਂ ਨੂੰ ਪਕੜਨ ਵਿੱਚ ਸਫਲਤਾ ਹਾਸਿਲ ਕੀਤੀ ਤੇ ਇਨ੍ਹਾਂ ਕੋਲੋਂ ਪੰਜ ਗੈਸ ਸਿਲੰਡਰ ਵੀ ਬਰਾਮਦ ਕਰ ਲਏ ਨੇ ਤੇ ਇਨ੍ਹਾਂ ਕੋਲੋਂ ਗਹਿਰਾਈ ਨਾਲ ਪੁੱਛ ਪੜਤਾਲ ਕੀਤੀ ਜਾ ਰਹੀ ਤੇ ਹੋਰ ਖੁਲਾਸੇ ਹੋਣ ਦੀ ਉਮੀਦ ਹੈ। ਇਲਾਕਾ ਵਾਸੀਆਂ ਨੇ ਪੁਲਿਸ ਵੱਲੋਂ ਕੀਤੇ ਇਸ ਕਾਰਜ ਦੀ ਸ਼ਲਾਘਾ ਕੀਤੀ ਹੈ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਇੰਟੀਮੇਸ਼ਨ ਮਿਲੀ ਸੀ ਸਿਲੰਡਰ ਚੋਰੀ ਹੋਣ ਦੀ। ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਨਾਲ ਦੀ ਨਾਲ ਬੰਦਿਆਂ ਨੂੰ ਟਰੇਸ ਕਰਕੇ ਰਿਕਵਰੀ ਕਰਾ ਲਈ ਹੈ ਤੇ ਹੋਰ ਮੁਸਤੈਦੀ ਅ, ਗਹਿਰਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਇੱਥੇ ਲੋਕਲ ਮੁੰਡੇ ਨੇ ਜੀ, ਐਮਪੀ ਦੀ ਕੋਠੀ ਤੋਂ, ਤੇ ਇਹਨਾਂ ਤੋਂ ਪੰਜ ਸਿਲੰਡਰ ਰਿਕਵਰ ਹੋਏ ਨੇ।
ਤੇ ਜਾਂਚ ਕੀਤੀ ਹੈ ਜੀ?
ਹਾਂ, ਜਾਂਚ ਕੀਤੀ ਜਾ ਰਹੀ ਹੈ ਜੀ, ਪੂਰੀ ਗਹਿਰਾਈ ਨਾਲ ਦੇ ਪੁੱਛਗਿੱਛ ਕੀਤੀ ਜਾ ਰਹੀ ਹੈ ਇਹਨਾਂ ਤੋਂ ਵੀ ਹੋਰ ਕਿੰਨੇ ਸਿਲੰਡਰਾਂ ਕੋਲ ਬਰਾਮਦ ਹੋਏ।